ਮੇਰੀ ਨਰਮਾਈ ਨੂੰ ਇਹ ਨਾ ਸਮਝਿਆ ਜਾਵੇ ਕਿ ਮਤਲਬ ਮੈਂ ਐਕਸ਼ਨ ਨਹੀਂ ਲੈ ਸਕਦਾ ਮੈਂ ਮੇਰੀ ਨਰਮਾਈ ਦਾ ਨਜਾਇਜ਼ ਫਾਇਦਾ ਉਠਾਉਣੇ ਹੋ ਮੈਂ ਕੀ ਕਰ ਸਕਦਾ ਮੈਂ ਦਿਖਾ ਸਕਦਾ ਤੁਸੀਂ ਦਿਖਾਇਆ ਤੁਸੀਂ ਸੈਂਕੜੇ ਕਿਸਾਨ ਫੜ ਕੇ ਜੇਲ੍ਹਾਂ 'ਚ ਬੰਦ ਕਰਤੇ ਸਾਨੂੰ ਘਰਾਂ ਚੋਂ ਬਾਹਰ ਨਿਕਲਣਾ ਮੁਸ਼ਕਿਲ ਕੀਤਾ ਹੋਇਆ ਚੰਡੀਗੜ੍ਹ ਜਾਣ ਤੇ ਤੁਸੀਂ ਪਾਬੰਦੀ ਲਾਤੀ ਮੈਂ ਉੱਠ ਕੇ ਚਲੇ ਗਿਆ ਜੀ ਕੱਲ ਮੈਂ ਉੱਠ ਕੇ ਆਇਆ ਜੀ ਜੀ ਹਾਂਜੀ ਮੰਨਿਓ ਪ੍ਰੈਸ ਦੇ ਵਿੱਚ ਕਿ ਹਾਂ ਮੈਂ ਉੱਠ ਕੇ ਆਇਆ ਸੋਡੇ ਉੱਠ ਕੇ ਜਾਣ ਤੇ ਸਾਨੂੰ ਐ ਬਾਲਾ ਤਰਾਜ ਨਹੀਂ ਸੀ ਜੇਤਨੀ ਆਖਰੀ ਅਨਾਰ ਦੀ ਖਾਤਰ ਕਿਸੇ ਡਾਕਟਰ ਕੋਲ ਥੋੜੀ ਅਪਾਇੰਟਮੈਂਟ ਸੀ ਉਥੇ ਸਾਨੂੰ ਤਰਾਜ ਨਹੀਂ ਸੀ ਤੁਸੀਂ ਇਹ ਧਾਰਨਾ ਨਾ ਲਓਗੇ ਇਹ ਗੱਲਬਾਤ ਦੀ ਕੋਈ ਤੁਕ ਨਹੀਂ ਇਸ ਗੱਲ ਤੇ ਸਾਨੂੰ ਵੱਡਾ ਅਦਰਾਜ ਹੈ ਅਸੀਂ ਮਾਨ ਸਾਹਿਬ ਨੂੰ ਪੁੱਛਿਆ ਕੀ ਗੱਲਬਾਤ ਤੁਸੀਂ ਪੂਰੀ ਕਰਕੇ ਫੇਰ ਹੀ ਸਾਨੂੰ ਪੁੱਛਿਆ ਸੀ ਕਿ ਪੰਡ ਵਾਲੇ ਪ੍ਰੋਗਰਾਮ ਦਾ ਕੀ ਕਰੋਗੇ ਸੰਨ 2023 ਦੀਆਂ ਮੰਨੀਆਂ ਹੋਈਆਂ ਮੰਗਾਂ ਚੋ ਕੋਈ ਮੰਗ ਤੁਸੀਂ ਇੰਪਲੀਮੈਂਟ ਵੀ ਨਹੀਂ ਕੀਤੀ ਫੇਰ ਕਿਹਨੂੰ ਬਰਵਾਤਾ ਅਸੀਂ ਕਰ ਰਹੇ ਹਾਂ ਸਤਿਉ ਭਗਵਾਨ ਤਮਾਨ ਦੀ ਸਰਕਾਰ ਨੇ ਅਬਦਾ ਸੜੀ ਰੰਗ ਦਿਖਾਈ ਦਿੱਤਾ ਹੈ ਦੱਸ ਦਿੱਤਾ ਕਿ ਅਸੀਂ ਰਾਜੇ ਆ ਤੁਹਾਨੂੰ ਅਧਿਕਾਰ ਹੈ ਤੁਸੀਂ ਧਰਨੇ ਬਿਜਾਰੇ ਕਰ ਸਕਦੇ ਹੋ ਪਰ ਧਰਨੇ ਬਿਜਾਰੇ ਤੁਸੀਂ ਫੇਰ ਹੀ ਕਰ ਸਕਦੇ ਹੋ ਜੇ ਮਾਨ ਸਰਕਾਰ ਤੁਹਾਡੇ ਤੇ ਇਸ ਗੱਲ ਤੇ ਸਹਿਮਤੀ ਦਿੰਦੀ ਹੈ ਤਾਂ ਆਖਰ ਮਾਨ ਸਰਕਾਰ ਨੇ ਇਹ ਸਹਿਮਤੀ ਦੇ ਕੇ ਸਾਡੇ ਤੋਂ ਫੇਰ ਕੋਲੀ ਦੋਸ਼ੀ ਕਿਸਾਨਾਂ ਨੂੰ ਠਰਾਇਆ ਜਾ ਰਿਹਾ ਹੈ। ਕੇ ਨਾਲੇ ਗੱਲਬਾਤ ਕਰਦੇ ਨੇ। ਨਾਲੇ ਮੋਰਚੇ ਲਾਉਂਦੇ ਨੇ। ਪਹਿਲੀ ਗੱਲ ਤਾਂ ਇਹ ਅਸੀਂ ਮਾਨ ਸਾਹਿਬ ਨੂੰ ਪੁੱਛਿਆ ਕਿ ਗੱਲਬਾਤ ਤੁਸੀਂ ਪੂਰੀ ਕਰਕੇ ਫੇਰ ਹੀ ਸਾਨੂੰ ਪੁੱਛਿਆ ਸੀ ਕਿ ਪੰਜ ਵਾਲੇ ਪ੍ਰੋਗਰਾਮ ਦਾ ਕੀ ਕਰੋਗੇ। ਜਾਂ ਅਭਿਆ ਗੱਲਾਂ ਕਰਕੇ ਵੀ ਉਹਨਾਂ ਤੋਂ ਕਰਜ਼ੇ ਵਾਲੇ ਮੁੱਦੇ ਤੇ ਤੁਸੀਂ ਵਨ ਟਾਈਮ ਸੈਟਲਮੈਂਟ ਵਾਸਤੇ ਵੀ ਤਿਆਰ ਨਹੀਂ ਹੋਏ। ਉਹ ਵੀ ਤੁਸੀਂ ਬੇਵਸੀਤ ਦਿਖਾਤੀ। ਤੇ ਫਿਰ ਕਹਿ ਰਹੇ ਆ ਵੀ ਗੱਲਬਾਤ ਤਾਂ ਕਰ ਰਹੇ ਆ। ਸੰਧ 2023 ਦੀਆਂ ਮੰਨੀਆਂ ਹੋਈਆਂ ਮੰਗਾਂ 'ਚੋਂ ਕੋਈ ਮੰਗ ਤੁਸੀਂ ਇੰਪਲੀਮੈਂਟ ਵੀ ਨਹੀਂ ਕੀਤੀ। ਫਿਰ ਕਿਹਨੂੰ ਗੱਲਬਾਤ ਅਸੀਂ ਕਰ ਰਹੇ ਆ? ਇਸ ਕਰਕੇ ਤੁਸੀਂ ਮੰਨਿਓ ਪ੍ਰੈਸ ਦੇ ਵਿੱਚ ਕਿ ਹਾਂ ਮੈਂ ਉੱਠ ਕੇ ਆਇਆ। ਛੁੱਟੇ ਉੱਠ ਕੇ ਜਾਣ ਤੇ ਸਾਨੂੰ ਐ ਬੜਾ ਤਰਾਜ ਨਹੀਂ ਸੀ। ਜਿੱਤਨੀ ਅਖਰੀ ਅਨਾਰਜੀ ਖਾਤਰ ਕਿਸੇ ਡਾਕਟਰ ਕੋਲੇ ਛੁੱਟ ਡਿਪਾਇੰਟਮੈਂਟ ਸੀ। ਉੱਥੇ ਸਾਨੂੰ ਤਰਾਜ ਨਹੀਂ ਸੀ। ਤੁਸੀਂ ਇਹ ਧਾਰਨਾ ਨਾ ਲਓਗੇ ਤਾਂ ਗੱਲਬਾਤ ਦੀ ਕੋਈ ਤੁਕ ਨਹੀਂ। ਇਸ ਗੱਲ ਤੇ ਸਾਨੂੰ ਵੱਡਾ ਅਤਰਾਜ ਹੈ ਅਦਭੁਤਰਾਜ ਮੈਂ ਮੇਰੀ ਨਿਰਮਾਇਦਾ ਨਜਾਇਜ਼ ਫਾਇਦਾ 98 ਮੈਂ ਕੀ ਕਰ ਸਕਦਾ ਮੈਂ ਦਿਖਾ ਸਕਦਾ ਤੁਸੀਂ ਦਿਖਾਇਆ ਤੁਸੀਂ ਸੈਂਕੜੇ ਕਿਸਾਨ ਫੜ ਕੇ ਜੇਲਾਂ ਚ ਬੰਦ ਕਰਤੇ ਸਾਨੂੰ ਘਰਾਂ ਚੋਂ ਬਾਹਰ ਨਿਕਲਣਾ ਮੁਸ਼ਕਿਲ ਕੀਤਾ ਹੋਇਆ ਚੰਡੀਗੜ੍ਹ ਜਾਣ ਤੇ ਤੁਸੀਂ ਪਵੰਦੀ ਲਾਤੀ ਕੀ ਚੰਡੀਗੜ੍ਹ ਪੰਜਾਬ ਸਰਕਾਰ ਦੇ ਬੁੱਧਿਆ ਤੇ ਜਾਇਜ਼ ਹੁੰਦਾ ਹੈ ਕੇਂਦਰ ਲਈਆਂ ਮੰਗਾਂ ਤੇ ਅਸੀਂ 26 ਨਵੰਬਰ 2023 ਦੇ ਵਿੱਚ ਤਿੰਨ ਦਿਨ ਚੰਡੀਗੜ੍ਹ ਵਹਿ ਕੇ ਆਇਆ ਹਾਂ ਆਲਰੇਡੀ ਅਸ ਨਿਯੁਕਤ ਮੋਰਚੇ ਦੇ ਪ੍ਰੋਗਰਾਮ ਤੇ ਅਸੀਂ ਚੰਡੀਗੜ੍ਹ ਵਹਿ ਕੇ ਆਏ ਕੀ ਸੰ ਕੇਂਦਰ ਸਰਕਾਰ ਦੀਆਂ ਮੰਗਾਂ ਤੇ ਸਾਡਾ ਇਹ ਪ੍ਰੋਗਰਾਮ ਨਹੀਂ ਸੀ ਜਿਹੜੀਆਂ ਮੰਗਾਂ ਤੁਸੀਂ ਕਹਿ ਰਹੇ ਹੋਗੇ ਮੰਗਾਂ ਦੇ ਵਿੱਚ ਕੇਂਦਰ ਵਾਲੀਆ ਮੰਗਾਂ ਦਾ ਮੈਂ ਕੀ ਕਰਾਂ 18 ਮੰਗਾਂ ਦੇ ਵਿੱਚ ਇੱਕ ਵੀ ਮੰਗ ਤੁਸੀਂ ਇਹ ਦਿਖਾ ਦਿਓ ਜਿਹੜੀ ਕੇਂਦਰ ਨਾਲ ਜੁੜਮੀ ਹੋਵੇ ਤੁਸੀਂ ਕੌਮੀ ਖੇਤੀ ਨੀਤੀ ਰੱਦ ਕੀਤਾ ਪਹਿਲੇ ਫਿਰ ਵੇਚਦੇ ਅਸੀਂ ਤੁਹਾਡਾ ਧੰਨਵਾਦ ਕੀਤਾ ਖੇਤੀ ਨੀਤੀ ਲਾਗੂ ਕਰਨ ਵਾਸਤੇ ਤੁਸੀਂ 20 ਮਾਰਚ ਦਾ ਸਮਾਂ ਹੋਰ ਮੰਗ ਲਿਆ ਤੁਹਾਨੂੰ ਦਿੱਤਾ ਹੈ ਉਹ ਸਮਾਂ ਜ਼ਮੀਨਾਂ ਵਾਲੀ ਮੰਗ ਤੇ ਤੁਸੀਂ ਗੋਲ ਮੁਲ ਕਰਕੇ ਮਜਾਰਾ ਨੇ ਅਧਿਕਾਰ ਹੱਕ ਦੇ ਬਵਾਦ ਕਰਨ ਨੂੰ ਮਾਰ ਕੇ ਹੱਕ ਤੇ ਤੁਸੀਂ ਗੋਲਮੋਲ ਕਰ ਗਏ ਪੰਜ ਫਸਲਾਂ ਦੀ ਐਮਐਸਪੀ ਤੇ ਤੁਸੀਂ ਕੋਈ ਲੜਨੀ ਫੜਾਇਆ ਸਹਿਕਾਰੀ ਕਮੇਟੀਆਂ ਦੀ ਮੈਂਬਰਸ਼ਿਪ ਲੈਣ ਤੇ ਤੁਸੀਂ ਕੋਈ ਗੱਲ ਨਹੀਂ ਕੀਤੀ ਯਾਨੀ ਬਹੁਤ ਸਾਰੀਆਂ ਗੱਲਾਂ ਨੂੰ ਤੁਸੀਂ ਟਾਲਮਟੋਲ ਵਾਲੇ ਪਾਸੇ ਹੀ ਪਾਉਂਦੇ ਰਹੇ ਹੋ ਪਾਣੀਆਂ ਦੀ ਸਾਂਝ ਸੰਭਾਲ ਤੇ ਤੁਸੀਂ ਬਰਸਾਤੀ ਪਾਣੀ ਦੇ ਸੰਭਾਲ ਤੇ ਕੋਈ ਪੋਜੀਸ਼ਨ ਨਹੀਂ ਦਿੱਤੀ ਗੰਦੇ ਪਾਣੀ ਨੂੰ ਪ੍ਰਦੂਸ਼ਣ ਨੂੰ ਤੁਸੀਂ ਨਹਿਰੀ ਪਾਣੀ ਦੇ ਕਿੰਨੇ ਕੁ ਪ੍ਰਬੰਧ ਕੀਤੇ ਨੇ ਉਹਦੇ ਵਿੱਚ ਛੋਟੀ ਬੁੱਤੀ ਗੱਲ ਤੁਸੀਂ ਪੋਜ਼ਿਟਿਵ ਕੀਤੀ ਐ ਪਰ ਜਿਹੜੀ ਅਸੀਂ ਕਹਿ ਆ ਵੀ ਨਹਿਰਾਂ ਦੇ ਪਾਣੀ ਦੇ ਹੇਟਾਂ ਤੁਸੀਂ ਵੱਡਾ ਮੈਟ ਨਾ ਬਿਛਾਓ ਉਹਦੇ ਤੇ ਤੁਸੀਂ ਕੋਈ ਸਕੇਪ ਬਿਆਤ ਕਹਿੰਦੀ ਦਿੱਤੀ ਧਾਰਮਨਗਾ ਜੋ ਨੌਮਨਗਾ ਦੇ ਚੱਜਾ ਤੇ ਨੌਮਨਗਾ ਦੇ ਵਿੱਚ ਤੁਸੀਂ 2 ਘੰਟੇ ਆਪਣੇ ਲਾ ਕੇ ਕੀ ਮੰਤਰੀ ਮੁੱਖ ਮੰਤਰੀ ਸਾਹਿਬ ਤੁਸੀਂ ਮੈਟਰ ਤੋਂ ਪਹਿਲਾਂ ਅਸੀਂ ਤੁਹਾਨੂੰ ਪੁੱਛਿਆ ਨਹੀਂ ਸੀ ਵੇ ਸੋਡੇ ਕੋਲੇ ਸਮਾਂ ਕਿੰਨਾ ਹੈ ਜੇ ਸੋਡੇ 2 ਘੰਟੇ ਸੀਗੇ ਤਾਂ ਅਸੀਂ 2 ਘੰਟੇ ਲਾਉਂਦੇ ਪਰ ਤੁਸੀਂ 2 ਘੰਟਿਆਂ ਤੋਂ ਬਾਅਦ ਅਕ੍ਰੀ ਟਰੀਟਮੈਂਟ ਕਰਵਾਉਣਾ ਸੀ ਕੋਈ ਗੱਲ ਨਹੀਂ ਜਾ ਸਕਦੇ ਸੀ ਪਰ ਬਾਕੀ ਵਾਂਗ ਤੇ ਇਹ ਤਾਂ ਰਹਿ ਸਕਦੇ ਸੀ ਨਾ ਪੂਰੀਆਂ ਮੰਗਾ ਤੋਂ ਚਰਚਾ ਹੋਣ ਤੋਂ ਬਾਅਦ ਹੀ ਸੋਡਾ ਸਵਾਲ ਪਣਦਾ ਸੀ ਵੀ ਦੱਸੋ ਪੰਜਾੜ ਧਰਨੇ ਦਾ ਕੀ ਕਰਦੇ ਆ ਅੱਧ ਬੱcke ਹੀ ਪੁੱਛਣਾ ਤੇ ਇਸ ਰੋਜ ਪੁੱਛਣਾ ਤੇ ਇਹ ਕਹਿ ਕੇ ਉੱਠਣਾ ਵੀ ਜੇ ਧਰਨਾ ਲਾਉਂਗੇ ਤਾਂ ਮੈਂ ਅੰਪਹਿਲੀਆਂ ਮੰਗਾਂ ਦੀ ਕੋਈ ਸੁਲੀਆਂ ਪ੍ਰਵਾਨ ਨਹੀਂ ਕਰਦਾ ਇਹ ਨਹੀਂ ਰਾਜਾशाही ਫਰਮਾਨ ਨੇ ਸਾਨੂੰ ਲੋਕਾਂ ਨੇ ਚੁਣਿਆ ਵੱਧ ਲੋਕਾਂ ਨੇ ਵੋਟਾਂ ਪਾ ਕੇ ਸਾਨੂੰ ਮੁੱਖ ਮੰਤਰੀ ਜੀ ਬਣਾਇਆ ਅਸੀਂ ਲੋਕਾਂ ਦੀ ਨੁਮਾਇੰਦਗੀ ਵੀ ਤਾਂ ਕਰਦੇ ਆ ਤੁਹਾਡੇ ਨਾਲ ਘਟਦੀ ਕਰਦੇ ਤਾਂ ਇਸ ਕਰਕੇ ਤੁਸੀਂ ਗੁੱਸਾ ਨੂੰ ਇਸ ਕਰਕੇ ਆਇਆ ਕਿ ਤੁਸੀਂ ਸਾਡੇ ਨਾਲ ਵੱਡੇ ਅਹੁਦੇ ਤੇ ਹੋ ਤੁਹਾਡੇ ਕੋਲ ਤਾਕਤ ਸਾਨੂੰ ਗੁੱਸਾ ਨਹੀਂ ਆਇਆ ਸਾਡੇ ਸੈਂਕੜੇ ਬੰਦੇ ਫੜ ਕੇ ਬੇਦੋਸ਼ੇ ਜਿਲ੍ਹੇ ਚ ਬੰਦ ਕਰਦੇ ਸਾਨੂੰ ਦੋਸ਼ੀ ਠਰਾਇਆ ਜਾ ਰਿਹਾ ਹੈ ਕਿ ਤੁਸੀਂ ਸੜਕਾਂ ਰੋਕ ਦਿਓ ਦੇਖ ਲਓ ਨਾ ਮੁੱਖ ਮੰਤਰੀ ਜੀ ਸੜਕਾਂ ਜਿਲ੍ਹੇ ਰੋਕਿਆ ਹੁ ਜਾਨੇ ਕਿੰਨੇ ਨਾਕੇ ਨੇ ਤੁਹਾਡੇ ਸ਼ੜਕਾਂ ਤੇ ਅੱਜ ਦਾ ਅਮਲ ਦੱਸ ਦੋਗਾ ਤੁਹਾਨੂੰ ਵੀ ਸ਼ੜਕਾਂ ਤੁਸੀਂ ਰੋਕੀਆਂ ਨੇ ਕਿ ਅਸੀਂ ਰੋਕੀਆਂ ਨੇ 2022 ਤੋਂ ਲੈ ਕੇ ਹੁਣ ਤੱਕ ਤੁਸੀਂ ਦੱਸ ਦੋ ਵੀ ਅਸੀਂ ਕਿੰਨੇ ਸ਼ੜਕਾਂ ਤੇ ਬੈਠੇ ਆ ਤੁਸੀਂ ਝੋਨਾ ਰੋਲਿਆ ਮਹੀਨਾ ਸੀ ਟੋਲ ਪਲਾਜ਼ੇ ਫਿਰ ਹੀ ਕਿਤੇ ਪਾਸੇ ਹੋ ਕੇ ਬੈਠੇ ਛੋਡੇ ਮੰਤਰੀਆਂ ਦੇ ਘਰਾਂ ਮੂਰੇ ਬੈਠੇ ਛੋਡੇ ਐਮਐਨਏ ਦੇ ਘਰਾਂ ਮੂਰੇ ਬੈਠੇ ਬੀਜੇਪੀ ਦੇਕਰ ਅੱਗੇ ਬੈਠੇ ਦੱਸ ਦੋ ਕਿਹੜੀਆਂ ਸ਼ੜਕਾਂ ਰੋਕੀਆਂ ਸੀ ਅੱਜ ਵੀ ਤਾਂ ਅਸੀਂ ਚੌਂਤੀ ਗਰਾਉਂਡ 'ਚ ਜਾ ਰਹੇ ਸੀ ਛੋੜੇ ਨੂੰ ਤਾਂ ਸਾਰਾ ਗਰਾਉਂਡ ਹੀ ਮੰਗਿਆ ਸੀ ਨਾ ਹੀ ਹੋਰ ਤਾਂ ਸਾਡੀ ਕੋਈ ਭਿੱਤੀ ਕਿ ਨਹੀਂ ਸੀ ਇਸ ਕਰਕੇ ਮੁੱਖ ਮੰਤਰੀ ਸਾਹਿਬ ਤੁਸੀਂ ਸਾਡੇ ਸਤਿਕਾਰ ਜੋ ਤਹਾਨੂੰ ਜਨਤਾ ਦਾ ਖਿਆਲ ਰੱਖਣਾ ਚਾਹੀਦਾ ਠੀਕ ਹੈ ਤੁਸੀਂ ਨਹੀਂ ਜਾਣ ਦਿੰਦੇ ਉਹੇ ਕਰਨੀ ਪਹਿਲਾਂ ਜਿੰਨਾ ਸੁੱਟੇ ਨੇ ਹੋਰ ਸੁੱਟ ਦਿਓ ਤੁਸੀਂ ਆਪਣਾ ਕੰਮ ਕਰੋ ਅਸੀਂ ਆਪਣਾ ਕੰਮ ਕਰਾਂਗੇ ਤੁਹਾਡੇ ਨਾਲ ਤਾਂ ਸਿਰਫ ਇਨੀ ਗੱਲ ਦੀ ਹੈ ਤੇ ਸਾਥੀਆਂ ਨੂੰ ਬੇਨਤੀ ਹੈ ਵੀ ਵੱਧ ਤੋਂ ਵੱਧ ਬਾਹਰ ਸੜਕਾਂ ਤੇ ਨਿਕਲੋ ਤੁਹਾਡਾ ਧੰਨਵਾਦ